ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਪਹੁੰਚੇ ਹੋਏ ਹਾਂ ਜੀ ਸ਼ੂਟਿੰਗ ਤੇ ਕੁਰਾਈ ਵਾਲੇ ਬਾਈ ਸ਼ਿੰਦੇ ਦੇ ਘਰੇ, ਬਾਈ ਸ਼ਿੰਦੇ ਧਾਲੀਵਾਲ ਦੇ ਘਰ। ਤੇ ਸਾਡਾ ਅੱਜ ਤੀਸਰਾ ਦਿਨ ਆ ਸ਼ੂਟਿੰਗ ਦਾ। ਬਹੁਤ ਹੀ ਵਧੀਆ ਫਿਲਮ ਆ। ਅੱਜ ਉਹ ਗੱਲ ਹੋ ਗਈ, ਕਹਿੰਦੇ ਕੋਰੇ ਕੋਰੇ ਕੁੰਡੇ ਵਿੱਚ ਚਟਣੀ ਮੈਂ ਰਗੜਾਂ, ਕੋਰੇ ਕੋਰੇ ਕੁੰਡੇ ਵਿੱਚ ਚਟਣੀ ਮੈਂ ਰਗੜਾਂ, ਕੋਲੇ ਬਹਿ ਕੇ ਲੜਦਾ ਨੀ, ਇਹਦਾ ਚਿੱਤ ਚਟਣੀ ਨੂੰ ਕਰਦਾ ਨੀ, ਇਹਦਾ ਚਿੱਤ ਚਟਣੀ ਨੂੰ ਕਰਦਾ ਨੀ। ਬੀਬੀ ਸਾਡੇ ਵਾਸਤੇ ਬਣਾ ਰਹੀ ਹੈ ਜੀ ਚਟਣੀ ਦੁਪਹਿਰ ਦੀ ਰੋਟੀ ਵਾਸਤੇ। ਬੀਬੀ, ਕੀ ਕੁਛ ਪਾਇਆ ਚਟਣੀ 'ਚ?
ਚਟਨੀ ਚਿੱਬੜ, ਹਰੀ ਮਿਰਚ, ਲਾਲ ਮਿਰਚ, ਨੂਣ।
ਤੁਸੀਂ ਐਂ ਦੇਖ ਲਓ ਜੀ, ਆਪਾਂ ਨੂੰ ਇੱਕ ਦਿਨ ਮਾੜਾ ਜਿਹਾ ਬੁਖਾਰ ਚੜ੍ਹ ਜੇ, ਆਪਾਂ 3 ਦਿਨ ਨਹੀਂ ਮੰਜੇ 'ਚੋਂ ਉੱਠਦੇ। ਤੇ ਬੀਬੀ ਨਾ ਵਿਚਾਰੀ ਦੀ ਸਿਹਤ ਹੁਣ ਠੀਕ ਨਹੀਂ ਰਹਿੰਦੀ, ਫੇਰ ਵੀ ਸਾਡੇ ਵਾਸਤੇ ਹੱਥਾਂ ਤੇ ਚਟਣੀ ਰਗੜੀ ਹੈ ਬੀਬੀ ਨੇ, ਕੋਈ ਮਿਕਸੀ 'ਚ ਨਹੀਂ। ਤੇ ਜਮਾਂ ਐਂ ਕੁੰਡੇ ਦੇ ਵਿੱਚ ਕੁੰਡੇ ਘੋਟੇ ਵਾਲੀ ਚਟਣੀ। ਲੈ ਬੀਬੀ, ਮੈਂ ਰਗੜਾਂ।
ਨਾ ਪੁੱਤ, ਰਗੜੀ ਗਈ ਬਸ, ਮੈਂ ਤਾਂ
ਮੈਨੂੰ ਦੱਸਿਆ ਭਾਬੀ ਨੇ ਹੋਣਾ ਵੀ ਤੁਸੀਂ ਚਟਣੀ ਬਣਾਈ ਜਾਂਦੇ ਹੋ। ਫੇਰ ਮੈਂ ਕਿਹਾ ਮੈਂ ਬੀਬੀ ਦੀ ਨਾ ਬਣਾ ਕੇ ਲਿਆਉਣੀ ਆ ਵੀਡੀਓ ਚਟਣੀ ਰਗੜਦੀ ਦੀ। ਲਓ ਜੀ, ਅੱਜ ਤਾਂ ਦੁਪਹਿਰੇ ਚਟਣੀ ਖਾਵਾਂਗੇ, ਜਿਹੜੀ ਮਰਜ਼ੀ ਸਬਜ਼ੀ ਹੋਵੇ, ਪਰ ਖਾਣੀ ਆਪਾਂ ਚਟਣੀ ਆ, ਕਿਉਂਕਿ ਚਿੱਬੜਾਂ ਦੀ ਚਟਣੀ ਬਣਾਈ ਹੈ। ਵਿਟਾਮਿਨ ਸੀ ਭਰਪੂਰ ਹੁੰਦਾ ਚਿੱਬੜਾਂ ਦੇ ਵਿੱਚ। ਅੱਜ ਅਸੀਂ ਵਿਟਾਮਿਨ ਸੀ ਲਵਾਂਗੇ। ਤੇ ਬੀਬੀ, ਜਿਹੜਾ ਮੇਰੇ ਕੱਲ੍ਹ ਘੱਗਰਾ ਪਵਾਇਆ ਸੀਗਾ ਸ਼ੂਟਿੰਗ ਦੇ ਵਿੱਚ, ਉਹ ਕੈ ਸਾਲ ਪੁਰਾਣਾ?
ਉਹ 50 ਸਾਲ ਪੁਰਾਣਾ।
50 ਸਾਲ ਪੁਰਾਣਾ ਘੱਗਰਾ ਜੀ, ਜਿਹੜਾ ਮੈਂ ਕੱਲ੍ਹ ਵੀਡੀਓ ਦੇ ਵਿੱਚ ਪਾਇਆ ਸੀ। ਬਾਕੀ ਤੁਸੀਂ ਫਿਲਮ ਦੇ ਵਿੱਚ ਹੀ ਦੇਖਿਓ ਮੇਰੇ ਘੱਗਰਾ ਪਾਇਆ, ਬਹੁਤ ਸੋਹਣਾ ਘੱਗਰਾ। ਕੱਪੜਾ ਚਿੱਟਾ ਚਿੱਟਾ ਪਿਆ, ਲੱਗਦਾ ਹੀ ਨਹੀਂ ਵੀ 50 ਸਾਲ ਪੁਰਾਣਾ, ਮਤਲਬ ਇਹ ਸਾਂਭ ਸੰਭਾਈ ਆ।
ਚਿੱਟਾ ਚਿੱਟਾ।
ਤੇ ਤੁਸੀਂ ਫਿਲਮ ਵਿੱਚ ਦੇਖਿਓ, ਬਾਈ ਹੋਰਾਂ ਨੇ ਮੇਰੀ ਬਹੁਤ ਸੋਹਣੀ ਕੁੜਤੀਆਂ ਵਗੈਰਾ ਬਣਵਾਈਆਂ, ਕਾਲਰਾਂ ਵਾਲੀਆਂ, ਗੋਲ ਘੇਰੇ ਵਾਲੀਆਂ। ਤੇ ਘੱਗਰੇ ਬੀਬੀ ਨੇ ਦਿੱਤੇ ਮੈਨੂੰ 50 ਸਾਲ ਪੁਰਾਣੇ ਕੱਢ ਕੇ, ਪਰ ਜਮਾਂ ਹੀ ਬਿਲਕੁਲ ਵੀ ਖਰਾਬ ਨਹੀਂ ਸੀ ਹੋਏ, ਵੀ ਇੰਨੀ ਸਾਂਭ ਸੰਭਾਲ ਨਾਲ ਰੱਖੇ ਹੋਏ ਨੇ। ਬੀਬੀ, ਉਹ ਕੱਪੜਾ ਕਿਹੜਾ, ਕਾਟਨ?
ਉਹ ਹੈਗਾ ਟੈਰੀਕਾਟ।
ਟੈਰੀਕਾਟ, ਟੈਰੀਕਾਟ ਦਾ ਸੀ ਜੀ ਘੱਗਰਾ। ਮੈਂ ਵੀ ਕਹਾਂ ਵੀ ਇਹ ਕੱਪੜਾ ਜਿਹਾ ਐਡਾ ਸੋਹਣਾ ਜਿਹਾ ਕਿਵੇਂ ਆ, ਨਾ ਹੀ ਖਰਾਬ ਹੋਇਆ। ਤੇ ਹੁਣ ਮੈਂ ਤੁਹਾਨੂੰ ਬਾਪੂ ਕੋਲੇ ਵੀ ਲੈ ਕੇ ਚੱਲਦੀ ਆ। ਆਪਾਂ ਨਾ ਅੱਜ ਕੱਲ੍ਹ ਵੀ ਥੋੜ੍ਹਾ ਜਿਹਾ ਵਰਕ ਘੱਟ ਕਰਦੇ ਆ, ਤਾਂ ਕਰਕੇ ਆਪਾਂ ਨੂੰ ਥੋੜ੍ਹੀਆਂ ਜਿਹੀਆਂ ਦਿੱਕਤਾਂ ਜ਼ਿਆਦਾ ਨੇ। ਤੇ ਬੀਬੀ ਚਟਣੀ ਰਗੜ ਰਹੀ ਹੈ, ਨਾਲੇ ਇੰਨੇ ਬਿਮਾਰ ਨੇ ਵਿਚਾਰੇ, ਫਿਰ ਵੀ ਟਿਕਦੇ ਨਹੀਂ। ਤੇ ਹੁਣ ਬਾਪੂ ਕੋਲੇ ਜਾਂਦੇ ਆ। ਬਾਪੂ ਵੀ ਬਾਣ ਪਤਾ ਨਹੀਂ ਵੱਟੀ ਜਾਂਦਾ ਰਹਿੰਦਾ, ਪਤਾ ਨਹੀਂ ਕੀ ਕਰਦਾ ਰਹਿੰਦਾ, ਕੁਛ ਨਾ ਕੁਛ ਕਰਦੇ ਹੀ ਰਹਿੰਦੇ ਆ ਬਾਪੂ ਜੀ। ਪਰ ਇੱਥੇ ਆ ਕੇ ਮੈਨੂੰ ਬਿਲਕੁਲ ਐਂ ਨਹੀਂ ਲੱਗਦਾ ਕਿ ਮੈਂ ਸ਼ੂਟਿੰਗ ਤੇ ਆਈ ਹਾਂ ਜਾਂ ਕਿਤੇ, ਬਿਲਕੁਲ ਹੀ ਫੈਮਿਲੀ ਵਾਲਾ ਮਾਹੌਲ ਆ। ਤੇ ਬਾਪੂ ਵੀ ਨਹੀਂ ਟਿਕਦਾ ਜੇ ਬੀਬੀ ਨਹੀਂ ਨਾ ਟਿਕਦੀ। ਬਾਪੂ, ਕੀ ਕਰ ਰਹੇ ਹੋ?
ਇਹ ਵਾਣ ਦੂਹਰਾ ਕਰ ਰਿਹਾ।
ਬਾਪੂ ਬਾਣ ਦੂਹਰਾ ਕਰ ਰਿਹਾ।
ਦੂਹਰਾ ਕੰਮ ਕਾ ਇਹ ਲੈ ਕੇ ਦੁਬਾਰੇ ਕੰਮ ਲਵਾਂਗੇ ਤੋਂ।
ਦੁਬਾਰੇ ਕੰਮ ਲਾਉਂਗੇ, ਦੇਖੋ ਵੇਸਟ ਨਹੀਂ ਜਾਣ ਦੇ, ਪਹਿਲਾਂ ਭਰਿਆ ਹੋਇਆ ਹੋਣਾ ਨਾ।
ਪਹਿਲਾਂ ਮੰਜਾ ਢੇੜਿਆ, ਫਿਰ ਵੀ ਇਹਦੇ ਨਾਲ ਮੰਜੀ ਬੁਣ ਲਾਂਗੇ ਹੌਲੀ ਜਿਹੀ ਦੂਹਰੇ ਵਾਣ ਨਾਲ।
ਤੇ ਬਾਪੂ, ਤੁਹਾਨੂੰ ਹੁਣ ਵਾਲਾ ਵਧੀਆ ਲੱਗਦਾ ਮਾਹੌਲ ਜਾਂ ਵੀ ਮੈਂ ਹੁਣ ਸੁੱਖ ਸਹੂਲਤਾਂ ਕਿੰਨੀਆਂ ਹੋ ਗਈਆਂ ਹਨਾ?
ਨਹੀਂ, ਸਹੂਲਤਾਂ ਤਾਂ ਬਹੁਤ ਹੋ ਗਿਆ ਭਲਿਆ, ਪਰ ਉਹ ਗੱਲ ਨਹੀਂ ਰਹੀ ਸਾਡੇ ਵਾਲੀ।
ਤੁਹਾਨੂੰ ਪਹਿਲਾਂ ਵਾਲਾ ਜ਼ਮਾਨਾ ਹੀ ਵਧੀਆ ਲੱਗਦਾ?
ਹਾਂ ਹਾਂ, ਉਹ ਚੰਗਾ ਸੀਗਾ।
ਉਹ ਚੰਗਾ ਸੀ, ਸਹੀ ਗੱਲ ਆ। ਨੈਚੁਰਲ ਮਾਹੌਲ ਸੀ ਨਾ।
ਹਾਂ, ਨਾਲੇ ਖਾਣਾ ਪੀਣਾ ਚੰਗਾ ਸੀ।
ਹਾਂ, ਤਾਂ ਹੀ ਬਿਮਾਰੀਆਂ ਘੱਟ ਸੀ, ਉਮਰਾਂ ਜ਼ਿਆਦੇ ਸੀ।
ਹਾਂ ਹਾਂ
ਹੁਣ ਤਾਂ ਸਾਡੇ ਵਰਗੇ ਹੁਣੀ ਬਸ ਬੀਪੀ ਵਧਣ ਘਟਣ ਲੱਗ ਰਹੇ ਨੇ। ਆ ਹੈਰੀ ਵੀਰੇ ਦਾ ਬੀਪੀ ਵੱਧ ਘਟ ਜਾਂਦਾ ਲੈ ਰੋਜ਼ ਦੱਸ।
ਹਾਂ, ਮੇਰਾ ਨਹੀਂ ਘਟਦਾ, ਕੁਛ ਖਾਈ ਜਾਵਾਂ। 73 ਸਾਲ ਉਮਰ ਆ ਮੇਰੀ।
73 ਸਾਲ ਦੀ ਉਮਰ ਹੈ ਜੀ ਬਾਪੂ ਦੀ। ਬਾਪੂ ਕਹਿੰਦਾ ਨਾ ਮੇਰਾ ਬੀਪੀ ਵੱਧਦਾ ਤੇ ਨਾ ਮੇਰਾ ਘਟਦਾ।
ਹਾਂ,
ਤੇ ਇਸ ਕਰਕੇ ਕੰਮ ਕਰਨਾ ਬਹੁਤ ਜ਼ਰੂਰੀ ਹੈ ਜੀ, ਜਿੰਨਾ ਸਾਡੇ ਅੰਗ ਪੈਰ ਚੱਲਦੇ ਰਹਿਣ।
18 ਗ੍ਰਾਮ ਖੂਨ ਆ ਮੇਰੇ 'ਚ।
ਹਾਂਜੀ,
18 ਗ੍ਰਾਮ ਖੂਨ ਆ ਮੇਰੇ 'ਚ।
18 ਗ੍ਰਾਮ ਖੂਨ ਆ ਬਾਪੂ ਦੇ ਵਿੱਚ। ਲੈ ਜਿਹਨੇ ਲਿਜਾਣਾ ਜੀ ਲਿਜਾ ਸਕਦੇ ਹੋ।
ਹਾਂ ਹਾਂ, ਸੀ ਤਾਂ ਉਨੀ ਘਟਾਇਆ ਹੈ ਹੁਣ।
ਅੱਛਾ, ਅਸਲ 'ਚ ਬਾਪੂ ਜੀ ਤੁਸੀਂ ਨਾ ਕੰਮ ਕਰਦੇ ਹੋ ਤੇ ਸਹੀ ਖੁਰਾਕ ਖਾਂਦੇ ਹੋ।
ਘਟਾਇਆ ਹੈ ਹੁਣ। ਹਾਂ, ਖਾਂਦੇ ਹਾਂ।
ਤੇ ਅੱਜ ਕੱਲ੍ਹ ਵੀ ਮਤਲਬ ਤਲਿਆ ਫਾਸਟ ਫੂਡ, ਹਾਂ, ਇਹਦੇ ਕਰਕੇ ਬਿਮਾਰੀਆਂ ਜ਼ਿਆਦਾ ਨੇਗੀਆਂ।
ਨਾ ਨਾ ਨਾ, ਉਹ ਨਹੀਂ ਮੈਂ ਖਾਂਦਾ ਕੋਈ ਚੀਜ਼ ਨਹੀਂ।
ਲਓ ਜੀ,
ਕੁਛ ਖਾਈ ਜਾ, ਭਾਵੇਂ ਲੱਕੜਾਂ ਖਾਈ ਜਾ, ਹਾਜ਼ਮ ਉਹੀ ਹੈ, ਉਹੀ ਹੈ।
ਹਜਮ ਉਹੀ ਹੈ। ਚਲੋ ਲੈ, ਬਾਪੂ ਦੇ ਤਾਂ ਐਂ ਲੱਗਦਾ ਵੀ ਮਸ਼ੀਨਰੀ ਫਿਰ ਘੈਂਟ ਪਈ ਆ।
ਹਾਂ,
ਪਰ ਬਾਪੂ ਜੀ ਜ਼ਮਾਨਾ ਪਹਿਲਾਂ ਵਾਲਾ ਹੀ ਵਧੀਆ ਲੱਗਦਾ, ਨਾਲੇ ਉਦੋਂ ਇੰਨੀਆਂ ਸਹੂਲਤਾਂ ਨਹੀਂ ਸੀ ਹਨਾ।
ਇੰਨੇ ਸਹੂਲਤਾਂ ਦੇ ਸੁੱਖ ਵਾਲਾ ਸੀ, ਹੁਣ ਦੁੱਖ ਵਾਲਾ ਹੈ।
ਉਹ ਸੋਚਦੇ ਹਾਂ, ਅਸਲ 'ਚ ਨਾ ਸਰੀਰ ਹੀ ਉਦੋਂ ਜਾਨ ਵਾਲੀ ਸੀ, ਹੁਣ ਜਾਨ ਨਹੀਂ, ਸੋਹਲ ਹੋ ਗਏ ਸਰੀਰ ਉਵੇਂ ਦੀ।
ਜਾਨ ਵਾਲੇ ਜਾਨ ਨਹੀਂ। ਦੇਸੀ ਘਿਓ ਵਧੀਆ ਹੁੰਦੇ ਸੀ ਹੈਂ, ਰਿਹਾ ਨਹੀਂ ਸੀ, ਰਿਹਾ ਨਹੀਂ ਸੀ।
ਹਾਂ, ਹੁਣ ਤਾਂ ਬਾਪੂ ਦੇਸੀ ਘਿਓ ਬੰਦ ਹੀ ਕਰੇ ਪਏ ਡਾਕਟਰਾਂ ਨੇ, ਉਹ ਤਾਂ ਕਹਿੰਦੇ ਖਾਓ ਹੀ ਨਾ।
ਬੰਦ ਬੰਦ ਹਾਂ। ਮੈਨੂੰ ਮਹੀਨੇ ਤੋਂ 2 ਮਹੀਨੇ 3 ਮਹੀਨੇ ਤੋਂ ਜੇ ਉਹ ਮੇਰੇ ਭੂਆ ਕੇ ਸਾਂਧੇ ਵਾਲੇ ਸੀ, ਉਹ ਫੁੱਫੜ ਦੀ ਪੰਜ ਭਰਾ ਚੋਂ ਰਾਤ ਦੇ 15-20 ਮਹੀਨੇ ਉਹ 5 ਕਿੱਲੋ ਘਿਓ ਦੇਸੀ ਮੈਨੂੰ ਜ਼ਰੂਰ ਘੱਲ ਕੇ ਜਾਂਦੀ।
ਹੂੰ।
ਮਾਂ ਮਰੀ ਸੀ ਮੇਰੀ 6-7 ਮਹੀਨੇ ਦੇ ਹੁੰਦੇ ਦੀ, ਮੈਂ ਵੇਖੀ ਨਹੀਂ ਆਪਦੀ।
ਕਿਆ ਬਾਤ ਹੈ ਬਾਪੂ, ਸਾਡੇ ਤਾਂ ਹੁਣ ਨਾ ਘਿਓ ਹਾਜ਼ਮ ਆਉਂਦਾ ਤੇ ਡਾਕਟਰ ਤਾਂ ਕਹਿੰਦੇ ਘਿਓ ਖਾਣਾ ਹੀ ਹੈ ਨਹੀਂ।
ਹਾਂ, ਤੇ ਮੈਨੂੰ ਤਾਂ ਕੁਛ ਉਹੀ ਖਾ ਲੈਣਾ, ਕਿੰਨਾ ਮਰਜ਼ੀ ਘਿਓ ਹੋਵੇ, ਕੁਛ ਹੋਵੇ।
ਹਾਂ, ਮਤਲਬ ਹੁਣ ਵੀ ਤੁਹਾਡੀ 73 ਸਾਲ ਦੀ ਉਮਰ 'ਚ ਵੀ ਸਿਹਤ ਵਧੀਆ ਪਈ ਹੈ।
ਹਾਂ, ਠੀਕ ਹੈ, ਠੀਕ ਹੈ, ਵਧੀਆ ਹੈ ਐਨ ਪੂਰਾ।
ਹਾਂ, ਕੋਈ ਐਂ ਨਹੀਂ ਹੈਗਾ।
ਹਾਂ, ਤੇ ਖੁਰਾਕਾਂ ਪੁਰਾਣੀਆਂ ਬਹੁਤ ਚੰਗੀਆਂ ਸੀ।
ਹਾਂਜੀ,
ਹੱਥੀਂ ਨੀਰੇ ਕੁਤਰੇ, ਹੱਥੀਂ ਲਿਆਂਦੇ ਹੈ, ਹਲ ਵਾਹੇ ਬਲਦਾਂ ਦੇ।
ਐਂ ਆ ਜੀ ਫਿਰ ਬਾਪੂ ਵਾਲੀ ਜ਼ਿੰਦਗੀ ਦਾ, ਫਿਰ ਬਾਪੂ ਵਾਲੀ ਜ਼ਿੰਦਗੀ ਵੀ ਆ। ਹੁਣ ਅਸੀਂ ਕਰਾਂਗੇ ਜੀ ਸ਼ੂਟਿੰਗ ਸ਼ੁਰੂ। ਸਾਡਾ ਅੱਜ ਤੀਸਰਾ ਦਿਨ ਆ ਸ਼ੂਟਿੰਗ ਦਾ।
ਇੰਦਰ ਕਹਿੰਦੀ ਹੈ।
ਫਿਰ ਸਾਡੇ ਆਰਟਿਸਟ ਪਹੁੰਚ ਗਏ, ਮੈਡਮ ਪਰਮ ਸਿੱਧੂ ਜੀ।
ਹੈਲੋ।
ਆਜੋ ਜੀ ਇੱਧਰ।
ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਜੀ ਸਾਰਿਆਂ ਦੇ?
ਲਓ ਜੀ, ਅਸੀਂ ਹੁਣ ਕਰਾਂਗੇ ਸ਼ੂਟਿੰਗ ਸ਼ੁਰੂ। ਮੈਡਮ ਸਕ੍ਰਿਪਟ ਪੜ੍ਹ ਰਹੇ ਨੇ, ਮੈਂ ਵੀ ਨਾਲ ਬਹਿ ਕੇ ਪੜ੍ਹਦੀ ਹਾਂ ਜੀ। ਤੇ ਮਿਲਦੇ ਹਾਂ ਜਲਦੀ ਬਹੁਤ ਸੋਹਣੀ ਫਿਲਮ ਦੇ ਨਾਲ। ਬਹੁਤ ਸੋਹਣਾ ਮੈਸੇਜ ਹੈ ਸਾਡੀ ਇਸ ਫਿਲਮ ਦੇ ਵਿੱਚ। ਕਹਾਣੀ ਲਿਖੀ ਹੈ ਬਾਈ ਸ਼ਿੰਦਾ ਧਾਲੀਵਾਲ ਨੇ ਤੇ ਮੈਡਮ ਮੇਰੇ ਮਦਰ ਦਾ ਕਰੈਕਟਰ ਕਰ ਰਹੇ ਨੇ। ਮੇਰਾ ਡਬਲ ਕਰੈਕਟਰ ਹੈ ਫਿਲਮ ਦੇ ਵਿੱਚ।
ਹੈਲੋ।
ਮੈਂ ਹਰਮਨ ਦਾ ਕਰੈਕਟਰ ਵੀ ਕਰ ਰਹੀ ਹਾਂ ਤੇ ਇੱਕ ਕਰੈਕਟਰ ਮੇਰਾ ਹੋਰ ਆ ਫਿਲਮ ਦੇ ਵਿੱਚ, ਡਬਲ ਰੋਲ ਹੈ ਜੀ ਮੇਰਾ। ਇੱਦਾਂ ਹੀ ਸਾਰੇ ਜਣੇ ਪਿਆਰ ਸਤਿਕਾਰ ਬਣਾਈ ਰੱਖਿਓ। ਸਾਡੀਆਂ ਫਿਲਮਾਂ ਨੂੰ ਤੁਸੀਂ ਪਸੰਦ ਕਰਦੇ ਹੋ, ਸਾਡੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਓਕੇ ਜੀ, ਬਾਏ ਬਾਏ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। Thank you so much.